ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman fashion boutique ਤੇ। ਤੇ ਅੱਜ ਮੈਂ ਤੁਹਾਨੂੰ ਉਰੇਬ ਲੀਰ ਦੀ ਕਟਿੰਗ ਕਰਨਾ ਦੱਸੂੰਗੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਉਰੇਬ ਲੀਰ ਦੀ ਕਟਿੰਗ ਕਰਨੀ ਨਹੀਂ ਆਉਂਦੀ, ਉਹ ਮੇਰੀ ਇਸ ਵੀਡੀਓ ਨੂੰ ਵਾਚ ਕਰਕੇ ਉਰੇਬ ਲੀਰ ਦੀ ਕਟਿੰਗ ਸਿੱਖ ਸਕਦੇ ਹੋ। ਤੇ ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਹਨ, ਉਹ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਦਿਓ ਜੀ। ਤੇ ਉਰੇਬ ਲੀਰ ਦੀ ਕਟਿੰਗ ਕਰਨਾ ਦੇਖੋ। ਮੈਂ ਆਹ ਇੱਕ ਕੱਪੜਾ ਲਿਆ ਹੈਗਾ, ਇਹਦੇ ਵਿੱਚੋਂ ਮੈਂ ਗਲੇ ਦੀ ਕਟਿੰਗ ਕਰ ਲਈ ਸੀ। ਜੇ ਆਪਣਾ ਕੱਪੜਾ ਚੌਰਸ ਹੈਗਾ, ਉਹਦੇ ਵਿੱਚੋਂ ਪਹਿਲਾਂ ਤੁਸੀਂ ਦੇਖ ਲਓ, ਸਿੱਧੀ ਸਾਈਡ ਤੋਂ ਐਦਾਂ ਕੱਪੜਾ ਨਹੀਂ ਖਿੱਚੋਗਾ ਤੇ ਇੱਧਰੋਂ ਜਿੱਧਰੋਂ ਉਰੇਬ ਹੈਗਾ ਕੱਪੜਾ, ਉਹ ਐਦਾਂ ਵਲ ਪੈਣਗੇ, ਐਦਾਂ ਖਿੱਚੋਗਾ ਤੇ ਤੁਸੀਂ ਉਸ ਨੂੰ ਐਦਾਂ ਰੱਖ ਕੇ ਆਪਣੀ ਉਰੇਬ ਲੀਰ ਦੀ ਕਟਿੰਗ ਕਰ ਸਕਦੇ ਹੋ। ਤੇ ਜੋ ਨਿਊ ਹਨ, ਜਿਨ੍ਹਾਂ ਨੂੰ ਉਰੇਬ ਲੀਰ ਦੀ ਕਟਿੰਗ ਕਰਨੀ ਨਹੀਂ ਆਉਂਦੀ, ਉਹ ਆਪਣੇ ਮਾਰਕਿੰਗ ਕਰ ਸਕਦੇ ਹਨ। ਇੱਕ ਇੱਕ ਇੰਚ ਤੇ ਮਾਰਕਿੰਗ ਕਰ ਲਓ ਪਹਿਲਾਂ ਤੁਸੀਂ, ਇੱਕ ਇੰਚ ਦੀ ਜਾਂ ਡੇਢ ਇੰਚ ਦੀ ਮਾਰਕਿੰਗ ਕਰਕੇ ਤੁਸੀਂ ਉਰੇਬ ਲੀਰ ਦੀ ਕਟਿੰਗ ਕਰ ਸਕਦੇ ਹੋ। ਤੇ ਮੈਂ ਤਾਂ ਬਿਨਾਂ ਮਾਰਕਿੰਗ ਤੋਂ ਐਦਾਂ ਤੁਹਾਨੂੰ ਦੱਸ ਰਹੀ ਹਾਂ ਉਰੇਬ ਲੀਰ ਦੀ ਕਟਿੰਗ। ਜਦੋਂ ਆਪਾਂ ਡੋਰੀ ਬਣਾਉਣੀ ਹੈ ਤਾਂ ਉਸ ਲਈ ਵੀ ਇਹਦਾ ਯੂਜ਼ ਹੁੰਦਾ, ਜੋ ਅਸੀਂ ਲਟਕਣ ਵਗੈਰਾ ਲਗਾਉਂਦੇ ਆ। ਆ ਦੇਖੋ, ਆ ਉਰੇਬ ਲੀਰ ਦੀ ਕਟਿੰਗ ਹੋ ਗਈ ਹੈ ਜੀ। ਆ ਦੇਖੋ, ਇਹ ਬੈਕ ਗਲੇ ਤੇ ਯੂਜ਼ ਹੁੰਦੀ ਆ ਤੇ ਅਟੈਚ ਕਰਦੇ ਆ ਆਪਾਂ ਬੈਕ ਗਲੇ ਤੇ, ਤੇ ਇਸ ਦੀ ਡੋਰੀ ਬਣਾਉਣ ਦਾ ਵੀ ਹੁੰਦਾ ਹੈ ਮੈਥਡ। ਐਦਾਂ ਅਸੀਂ ਲਟਕਣ ਵਗੈਰਾ ਜਦੋਂ ਲਾਉਂਦੇ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਸਮਝ ਨਹੀਂ ਲੱਗੀ ਉਰੇਬ ਲੀਰ, ਕੁਝ ਵੀ ਹੋਰ ਸਟਿਚਿੰਗ ਬਾਰੇ ਸਮਝ ਨਹੀਂ ਲੱਗਦੀ, ਉਹ ਮੈਨੂੰ ਪਲੀਜ਼ ਮੈਸੇਜ ਕਰਕੇ ਦੱਸ ਪੁੱਛ ਸਕਦੇ ਹਨ ਤੇ ਮੈਨੂੰ ਕਮੈਂਟ ਕਰ ਦਿਆ ਕਰੋ ਮੈਨੂੰ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਆ ਉਰੇਬ ਲੀਰ ਦੀ ਕਟਿੰਗ ਮੈਂ ਕਰਨੀ ਦੱਸ ਦਿੱਤੀ ਹੈ, ਇਹਨੂੰ ਮੈਂ ਤੁਹਾਨੂੰ ਸਟਿਚ ਕਰਨਾ ਗਲੇ ਤੇ ਅਟੈਚ ਵਿੱਚ ਦੱਸੂੰਗੀ। ਤੇ ਮੇਰੇ ਚੈਨਲ ਤੇ ਬਣੇ ਰਹੋ ਜੀ, ਅਗਲੀ ਨੈਕਸਟ ਵੀਡੀਓ ਜਲਦੀ ਲੈ ਕੇ ਤੁਹਾਡੇ ਕੋਲ ਆਵਾਂਗੇ। ਸਤਿ ਸ਼੍ਰੀ ਅਕਾਲ।